ਮੇਰਾ ਇੱਕ ਮੋਟਿਵ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਜਾਈਏ, ਜਿਵੇਂ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਜਿਹੜੀ ਹੈ ਕਿ ਪੰਜਾਬ ਦੇ ਵਿੱਚ ਫੈਲੀ ਜਾ ਰਹੀ ਹੈ, ਫੈਲਾਈ ਜਾ ਰਹੀ ਆ ਕਿ ਇੱਥੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਤਾਂ ਅਸੀਂ ਇੱਕ ਟਰਾਈ ਕੀਤਾ ਕਿ ਅਸੀਂ ਅਮਰੀਕਾ ਤੋਂ ਸਿੱਖ ਕੇ ਤੇ ਉਰੇ ਅਮਰੀਕਾ ਦਾ ਹੀ ਲਾਇਸੈਂਸ ਅਸੀਂ ਉਰੇ ਆਪਣਾ ਅਪਲਾਈ ਕੀਤਾ। ਆਪਣੇ ਮਕਾਨ ਦੇ ਵਿੱਚ ਇੱਥੇ ਹੀ ਅਸੀਂ CLU ਲਈ ਘਰ ਦੇ ਪਿੱਛੇ ਅਸੀਂ, ਜਿਵੇਂ ਤੁਸੀਂ ਦੇਖ ਰਹੇ ਹੋ, ਅਸੀਂ ਇਹਦੇ ਪਿੱਛੇ ਹੀ ਇਹ ਪਲਾਟ ਸ਼ੁਰੂ ਕੀਤਾ। ਬਹੁਤ ਹੀ ਛੋਟੇ ਜਗ੍ਹਾ ਤੋਂ ਅਸੀਂ ਕੀਤਾ ਤੇ ਹੁਣ ਅਸੀਂ ਆਹਿਸਤਾ ਆਹਿਸਤਾ ਇਹਨੂੰ ਹੋਰ ਜ਼ਿਆਦਾ ਹੌਲੀ ਬਾਈ ਹੌਲੀ ਅਸੀਂ ਹੋਰ ਵਧਾਉਣਾ ਚਾਹੁੰਦੇ ਆਂਗੇ। ਹੋਰ ਅੱਗੇ ਜ਼ਿਆਦਾ ਇਹਦੇ ਵਿੱਚ ਪ੍ਰੋਡਕਟ ਅਸੀਂ ਐਡ ਕਰਾਂਗੇ। ਜਿਹੜਾ ਲਾਇਸੈਂਸ ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਵੱਲੋਂ ਅਸੀਂ ਲਾਇਸੈਂਸ ਲਿਆ ਹੈਗਾ।
ਤਾਂ ਅਮਰੀਕਾ ਦਾ ਜਿਹੜਾ ਲਾਇਸੈਂਸ ਹੈ, ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਤੇ ਤੁਸੀਂ ਦੇਖੋਗੇ ਕਿ ਪੂਰੇ ਆਲ ਵਰਲਡ ਦੇ ਵਿੱਚ ਸਿਰਫ 120 ਹੀ ਇਸ ਤਰ੍ਹਾਂ ਦੇ ਲਾਇਸੈਂਸ ਉਹਨਾਂ ਨੇ ਇਸ਼ੂ ਕੀਤੇ ਆ ਤੇ ਪੰਜਾਬ ਦਾ ਸਭ ਤੋਂ ਪਹਿਲਾ ਲਾਇਸੈਂਸ ਆ ਜਿਹੜਾ ਕਿ ਅਸੀਂ ਇੱਥੇ ਮਾਨ ਸਰਕਾਰ ਦੀ ਬਦੌਲਤ, CM ਮਾਨ ਸਾਹਿਬ ਜਿਵੇਂ ਉਹ ਕਹਿੰਦੇ ਨੇ ਕਿ ਅਸੀਂ ਵਿਦੇਸ਼ੀਆਂ ਨੂੰ ਲੈ ਕੇ ਆਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ, ਸਾਨੂੰ NRIs ਨੂੰ ਬਹੁਤ ਹੀ ਜ਼ਿਆਦਾ ਇਸ ਦੇ ਵਿੱਚ ਸਾਡੀ ਮਦਦ ਕੀਤੀ ਗਈ ਆ। ਨਟ ਬੋਲਟ ਫਿਲਹਾਲ ਅਸੀਂ ਸ਼ੁਰੂ ਕੀਤੇ ਨੇ ਤੇ ਇਹ ਵੀ ਅਮਰੀਕਨ ਸਿਸਟਮ ਦੇ ਹਿਸਾਬ ਦੇ ਨਾਲ ਅਮਰੀਕਨ ਮੋਨੋਗ੍ਰਾਮ ਅਸੀਂ ਲਾ ਕੇ ਦਿੰਦੇ ਆਂਗੇ। ਉਸ ਪ੍ਰੋਡਕਟ ਨੂੰ ਅਸੀਂ ਇੱਥੇ ਆਪਣੇ ਪਿੰਡ ਦੇ ਵਿੱਚ ਲਾਂਚ।
ਜੇਕਰ ਇਸ ਨਟ ਬੋਲਟ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਜਗ੍ਹਾ ਜਿਹੜੇ ਯੂਜ਼?
ਦੁਨੀਆ ਦੇ ਵਿੱਚ ਕਿਤੇ ਵੀ ਤੇਲ ਦਾ ਖੂਹ ਲੱਗਦਾ ਗਾ, ਚਾਹੇ ਉਹ ਗੈਸ ਦਾ ਹੋਵੇ, ਤੇਲ ਦਾ ਹੋਵੇ, ਉਸ ਦੇ ਉੱਤੇ ਉਹਨੂੰ ਕਨੈਕਟ ਕਰਨ ਲਈ ਇਹਦੇ ਉੱਤੇ ਜਿਹੜੇ ਨਟ ਬੋਲਟ ਨੇ ਲਗਾਏ ਗਏ ਨੇ, ਇਹ ਸਾਡੇ ਨਟ ਬੋਲਟ ਲਗਾਏ ਗਏ ਨੇ ਤੇ ਆਇਲ ਐਂਡ ਗੈਸ ਦਾ ਇੱਕ ਪ੍ਰੋਜੈਕਟ ਆ ਤੇ ਜਿਹੜਾ ਅਸੀਂ ਡੈਮੋਨਸਟ੍ਰੇਸ਼ਨ ਲਈ ਇੱਥੇ ਲੈ ਕੇ ਆਏ ਆਂਗੇ। ਮੰਨ ਲਓ ਹਰ ਸਾਡੇ ਨਟ ਬੋਲਟ ਦੇ ਉੱਤੇ ਮਾਰਕਿੰਗ ਆ ਗਈ, ਅਸੀਂ ਵਿਦਆਊਟ ਮਾਰਕਿੰਗ, ਵਿਦਆਊਟ ਉਹਦੀ ਸਟਰੈਂਥ ਚੈੱਕ ਕੀਤੇ ਬਿਨਾਂ ਇਹ ਨਟ ਬੋਲਟ ਨਾ ਵੇਚ ਸਕਦੇ ਹਾਂ, ਨਾ ਲਗਾ ਸਕਦੇ ਹਾਂ। 75 ਫਾਰਨਹਾਈਟ ਤੋਂ ਲੈ ਕੇ 350 ਫਾਰਨਹਾਈਟ ਤੱਕ ਤੁਸੀਂ ਕਹਿ ਸਕਦੇ ਹੋ ਕਿ ਇਹ ਅਲਾਸਕਾ 'ਚ ਵੀ ਲੱਗੂਗਾ ਤੇ ਇਹ ਦੁਬਈ ਦੇ ਵਿੱਚ ਵੀ ਲੱਗੂਗਾ। ਜਿਹੜਾ ਇਹ ਨਟ ਬੋਲਟ ਹੈ, ਇਹ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਕਿ ਇਹ ਦੋਨਾਂ ਜਗ੍ਹਾ ਦੇ ਉੱਤੇ ਕੰਪੈਟੀਬਲ ਆ ਗਈ।
ਸਕੂਨ ਮਿਲਦਾ ਆਪਣੇ ਕੰਮ ਦੇ ਨਾਲ?
ਬਹੁਤ ਹੀ ਜ਼ਿਆਦਾ ਜੀ। ਮੈਂ ਕਹਿੰਦਾ ਵੀ ਸਕੂਨ ਇਕੱਲਾ ਕੰਮ ਦੇ ਨਾਲ ਨਹੀਂ, ਸਕੂਨ ਪੰਜਾਬ 'ਚ ਰਹਿ ਕੇ, ਆਪਣੇ ਭਰਾਵਾਂ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ।
ਲਗਾਤਾਰ Punjab ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਏ ਲਾ ਕੇ ਫੋਰਨ ਦਾ ਰੁਖ ਤਾਂ ਕਰ ਰਹੀ ਹੈ, ਪਰ ਇੱਕ ਅਜਿਹੇ punjabi ਨੇ ਅਮਰੀਕਾ ਦੇ ਵਿੱਚ ਕਹਿ ਸਕਦੇ ਆ 20 ਸਾਲ ਦੇ ਕਰੀਬ ਲਾ ਕੇ Punjab ਦੇ ਵਿੱਚ ਆਪਣੀ ਇੰਡਸਟਰੀ ਦੀ ਸ਼ੁਰੂਆਤ ਕੀਤੀ ਹੈ ਤੇ ਅਮਰੀਕਾ ਦੇ ਪ੍ਰੋਡਕਟ ਨੂੰ Punjab ਦੇ ਵਿੱਚ ਲਿਆਂਦਾ। ਮੇਰੇ ਨਾਲ ਹਰਜੀਤ ਸਿੰਘ ਪੰਧੇਰ ਜੀ ਮੌਜੂਦ ਨੇ। ਹਰਜੀਤ ਜੀ, ਲੋਕ ਬਾਹਰ ਜਾ ਰਹੇ ਹਨ ਲੱਖਾਂ ਰੁਪਏ ਲਾ ਕੇ, ਉੱਥੇ ਦਾ ਕੰਮ ਸਿੱਖ ਰਹੇ ਨੇ, ਪਰ ਉੱਥੋਂ ਦਾ ਕੰਮ ਸਿੱਖੇ ਤੁਸੀਂ Punjab ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਸ਼ੁਰੂਆਤ ਕਰਤੀ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਰੂਰ, ਮੇਰਾ ਇੱਕ ਮੋਟਿਵ ਸੀਗਾ ਕਿ ਅਸੀਂ Punjab ਦੇ ਵਿੱਚ ਜਾਈਏ, ਜਿਵੇਂ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਜਿਹੜੀ ਹੈ ਕਿ Punjab ਦੇ ਵਿੱਚ ਫੈਲੀ ਜਾ ਰਹੀ ਹੈ, ਫੈਲਾਈ ਜਾ ਰਹੀ ਆ ਕਿ ਇੱਥੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। ਤਾਂ ਅਸੀਂ ਇੱਕ ਟਰਾਈ ਕੀਤਾ ਕਿ ਅਸੀਂ ਅਮਰੀਕਾ ਤੋਂ ਸਿੱਖ ਕੇ ਤੇ ਉਰੇ ਅਮਰੀਕਾ ਦਾ ਹੀ ਲਾਇਸੈਂਸ ਅਸੀਂ ਉਰੇ ਆਪਣਾ ਅਪਲਾਈ ਕੀਤਾ, ਆਪਣੇ ਹੀ ਘਰ ਦੇ ਵਿੱਚ, ਆਪਣੇ ਮਕਾਨ ਦੇ ਵਿੱਚ। ਇੱਥੇ ਹੀ ਅਸੀਂ CLU ਲਈ ਮਾਨ ਸਰਕਾਰ ਵੱਲੋਂ, ਸਾਡੇ ਸੰਗਰੂਰ ਦੀ ਪੂਰੇ ਟੀਮ ਵੱਲੋਂ, ਡਿਪਟੀ ਸਾਹਿਬ ਦੀ ਟੀਮ ਵੱਲੋਂ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਬਹੁਤ ਹੀ ਜਲਦੀ ਸਾਨੂੰ ਉਹਨਾਂ ਨੇ ਜਿਹੜੀਆਂ CLU ਵਗੈਰਾ ਉਹਨਾਂ ਨੇ ਲੈ ਕੇ ਦਿੱਤੀਆਂ, ਜਿਹੜੀਆਂ ਸਾਨੂੰ ਕੰਡੀਸ਼ਨ ਸੀਗੀਆਂ ਅਸੀਂ ਮੈਚ ਕੀਤੀਆਂ ਤੇ ਹੁਣ ਅਸੀਂ ਇਹ ਪਲਾਂਟ ਇੱਥੇ ਲਗਾਇਆ ਆਪਣਾ ਆਪਣੇ ਘਰ ਦੇ ਅੰਦਰ ਹੀ ਪਲਾਟ। ਇਹ ਘਰ ਦੇ ਪਿੱਛੇ ਅਸੀਂ, ਜਿਵੇਂ ਤੁਸੀਂ ਦੇਖ ਰਹੇ ਹੋ, ਅਸੀਂ ਇਹਦੇ ਪਿੱਛੇ ਹੀ ਇਹ ਪਲਾਂਟ ਸ਼ੁਰੂ ਕੀਤਾ। ਬਹੁਤ ਹੀ ਛੋਟੇ ਜਗ੍ਹਾ ਤੋਂ ਅਸੀਂ ਕੀਤਾ ਤੇ ਹੁਣ ਅਸੀਂ ਆਹਿਸਤਾ ਆਹਿਸਤਾ ਇਹਨੂੰ ਹੋਰ ਜ਼ਿਆਦਾ ਹੌਲੀ ਬਾਈ ਹੌਲੀ ਅਸੀਂ ਹੋਰ ਵਧਾਉਣਾ ਚਾਹੁੰਦੇ ਆਂਗੇ, ਹੋਰ ਅੱਗੇ ਜ਼ਿਆਦਾ ਇਹਦੇ ਵਿੱਚ ਪ੍ਰੋਡਕਟ ਅਸੀਂ ਐਡ ਕਰਾਂਗੇ।
ਤੇ ਕੀ ਕੁਝ ਜਿਹੜਾ ਤਿਆਰ ਕੀਤਾ ਜਾਂਦਾ ਇਸ ਫੈਕਟਰੀ ਦੇ ਵਿੱਚ?
ਇਸ ਫੈਕਟਰੀ ਦੇ ਵਿੱਚ ਮੇਨਲੀ ਹਜੇ ਸਾਡੇ ਕੋਲ ਜਿਹੜਾ ਲਾਇਸੈਂਸ ਆ, ਅਮਰੀਕਨ ਪੈਟਰੋਲੀਅਮ ਇੰਸਟੀਚਿਊਟ ਵੱਲੋਂ ਅਸੀਂ ਲਾਇਸੈਂਸ ਲਿਆ ਹੈਗਾ ਤੇ ਅਮਰੀਕਾ
ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਤਾਂ ਅਮਰੀਕਾ ਦਾ ਜਿਹੜਾ ਲਾਇਸੈਂਸ ਹੈ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੀ।
ਹਾਂਜੀ, ਤੇ ਤੁਸੀਂ ਦੇਖੋਗੇ ਕਿ ਪੂਰੇ ਆਲ ਵਰਲਡ ਦੇ ਵਿੱਚ ਸਿਰਫ 120 ਹੀ ਇਸ ਤਰ੍ਹਾਂ ਦੇ ਲਾਇਸੈਂਸ ਉਹਨਾਂ ਨੇ ਇਸ਼ੂ ਕੀਤੇ ਆ ਤੇ Punjab ਦਾ ਸਭ ਤੋਂ ਪਹਿਲਾ ਲਾਇਸੈਂਸ ਆ ਜਿਹੜਾ ਕਿ ਅਸੀਂ ਇੱਥੇ ਮਾਨ ਸਰਕਾਰ ਦੀ ਬਦੌਲਤ, CM ਮਾਨ ਸਾਹਿਬ ਜਿਵੇਂ ਉਹ ਕਹਿੰਦੇ ਨੇ ਕਿ ਅਸੀਂ ਵਿਦੇਸ਼ੀਆਂ ਨੂੰ ਲੈ ਕੇ ਆਵਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ, ਸਾਨੂੰ NRIs ਨੂੰ ਬਹੁਤ ਹੀ ਜ਼ਿਆਦਾ ਇਸ ਦੇ ਵਿੱਚ ਸਾਡੀ ਮਦਦ ਕੀਤੀ ਗਈ ਆ। ਤੇ ਅਸੀਂ ਨਟ ਬੋਲਟ ਫਿਲਹਾਲ ਅਸੀਂ ਸ਼ੁਰੂ ਕੀਤੇ ਨੇ ਤੇ ਇਹ ਵੀ ਅਮਰੀਕਨ ਸਿਸਟਮ ਦੇ ਹਿਸਾਬ ਦੇ ਨਾਲ ਅਮਰੀਕਨ ਮੋਨੋਗ੍ਰਾਮ ਅਸੀਂ ਲਾ ਕੇ ਦਿੰਦੇ ਆਂਗੇ। ਉਸ ਪ੍ਰੋਡਕਟ ਨੂੰ ਅਸੀਂ ਇੱਥੇ ਆਪਣੇ ਪਿੰਡ ਦੇ ਵਿੱਚ ਲਾਂਚ ਕੀਤਾ ਜੀ।
ਜੇਕਰ ਇਸ ਨਟ ਬੋਲਟ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀ ਜਗ੍ਹਾ ਜਿਹੜੇ ਯੂਜ਼ ਹੁੰਦੇ ਨੇ ਇਹ?
ਮੋਸਟਲੀ ਦੁਨੀਆ ਦੇ ਵਿੱਚ ਕਿਤੇ ਵੀ ਤੇਲ ਦਾ ਖੂਹ ਲੱਗਦਾ ਗਾ, ਚਾਹੇ ਉਹ ਗੈਸ ਦਾ ਹੋਵੇ, ਤੇਲ ਦਾ ਹੋਵੇ, ਉਸ ਦੇ ਉੱਤੇ ਉਹਨੂੰ ਕਨੈਕਟ ਕਰਨ ਲਈ, ਜਿਵੇਂ ਤੁਸੀਂ ਇਹ ਦੇਖੋਗੇ, ਇਹ ਮੁੰਡੇ ਆਪਣੇ ਇਹਦੇ ਉੱਤੇ ਜਿਹੜੇ ਨਟ ਬੋਲਟ ਨੇ ਲਗਾਏ ਗਏ ਨੇ, ਇਹ ਸਾਡੇ ਨਟ ਬੋਲਟ ਲਗਾਏ ਗਏ ਨੇ ਤੇ ਆਇਲ ਐਂਡ ਗੈਸ ਦਾ ਇੱਕ ਪ੍ਰੋਜੈਕਟ ਆ ਤੇ ਜਿਹੜਾ ਅਸੀਂ ਡੈਮੋਨਸਟ੍ਰੇਸ਼ਨ ਲਈ ਇੱਥੇ ਲੈ ਕੇ ਆਏ ਆਂਗੇ। ਤਾਂ ਜਿੱਥੇ ਵੀ ਤੇਲ ਦਾ ਖੂਹ ਆਲ ਓਵਰ ਵਰਲਡ ਦੇ ਵਿੱਚ ਕਿਤੇ ਵੀ ਹੈ ਤਾਂ ਉੱਥੇ ਸਾਡੇ ਵਰਗਾ ਜਾਂ ਸਾਡੇ ਤਰ੍ਹਾਂ ਦਾ ਹੀ ਨਟ ਬੋਲਟ ਯੂਜ਼ ਹੋਊਗਾ, ਰੈਗੂਲਰ ਆਮ ਆਮ ਨਟ ਬੋਲਟ ਨਹੀਂ ਯੂਜ਼ ਹੁੰਦਾ।
ਜੇਕਰ ਇਹਨਾਂ ਨਟ ਬੋਲਟਾਂ ਦੀ ਪਹਿਲਾਂ ਤੋਂ ਗੱਲ ਕੀਤੀ ਜਾਵੇ ਤਾਂ ਜਿਵੇਂ ਦੱਸਿਆ Punjab ਦੇ ਵਿੱਚ ਪਹਿਲੀ ਇੰਡਸਟਰੀ ਹੈ, ਤਾਂ ਪਹਿਲਾਂ ਇਹ ਨਟ ਬੋਲਟ ਨੇ ਜਿਹੜੇ ਤਾਂ ਫੋਰਨ ਦੇ ਵਿੱਚੋਂ ਮੰਗਾਉਣੇ ਪੈਂਦੇ ਸੀ ਜਾਂ ਫਿਰ ਹੋਰ ਅਦਰ ਸਟੇਟ ਦੇ ਵਿੱਚ?
ਹਾਂਜੀ ਹਾਂ, ਅਦਰ ਸਟੇਟਸ ਦੇ ਵਿੱਚ, ਆਪਣੇ ਆਲ ਓਵਰ ਇੰਡੀਆ ਦੇ ਵਿੱਚ ਟੋਟਲ 8 ਜਾਂ 9 ਲਾਇਸੈਂਸ ਦੇ ਕਰੀਬ ਲਾਇਸੈਂਸ ਨੇ, ਤੇ ਜਿਹੜੇ ਕਿ Punjab ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਕੋਈ ਨਹੀਂ ਹੈਗੇ, ਸਾਰੇ ਸਾਊਥ ਇੰਡੀਆ ਦੇ।
ਅਸੀਂ ਬਹੁਤ ਵਾਰ ਜਿਵੇਂ ਸੁਣਦੇ ਹੁੰਦੇ ਸੀ ਵੀ ਕਿ ਫੈਕਟਰੀ ਦੇ ਵਿੱਚ ਮਸ਼ੀਨ ਜਿਹੜੀ ਖਰਾਬ ਹੋ ਗਈ ਤਾਂ ਉਹਦੇ ਕਰਕੇ 2 ਮਹੀਨੇ ਕੰਮ ਬੰਦ ਪਿਆ, ਤਾਂ ਇਹ ਚੀਜ਼ ਦਾ ਵੀ ਅਸਰ ਵੱਡਾ
ਹਾਂਜੀ, ਜ਼ਰੂਰ ਜੀ, ਇਹ ਸੇਮ ਚੀਜ਼ ਇਹ ਅਸਰ ਆ ਕਿ ਹੁਣ ਸਾਨੂੰ ਕਿਤੋਂ ਬਾਹਰ ਜਾਣ ਦੀ ਲੋੜ ਨਹੀਂ। ਜੇ ਕਿਤੇ ਮੰਨ ਲਓ ਬਾੜਮੇਰ ਰਾਜਸਥਾਨ ਦੇ ਵਿੱਚ ਕੋਈ ਰਿਗ, ਆਇਲ ਰਿਗ ਡਾਊਨ ਹੋ ਰਹੀ ਆ, ਤਾਂ ਉਹ ਸਾਨੂੰ ਇੱਕ ਦਿਨ ਦੇ ਵਿੱਚ ਫੋਨ ਕਰਕੇ ਆਪਣਾ ਜਿਹੜਾ ਨਟ ਬੋਲਟ ਦੀ ਸਪਲਾਈ ਲੈ ਸਕਦੇ।
ਤਾਂ ਕਦੇ ਇਹ ਵੀ ਹੁੰਦਾ ਵੀ ਇੱਕ ਨਟ ਨਾਲ ਜਿਹੜਾ ਕੰਮ ਵੀ ਬਹੁਤ ਵੱਡੇ ਪੱਧਰ ਤੇ ਖੜ ਜਾਂਦਾ ਹੋਵੇ?
ਬਹੁਤ ਵੱਡੇ ਪੱਧਰ ਤੇ। ਹੁਣ ਤੁਸੀਂ ਜਿੰਨੇ ਅਸੀਂ ਨਟ ਬੋਲਟ ਮੰਨ ਲਓ, ਹਰ ਸਾਡੇ ਨਟ ਬੋਲਟ ਦੇ ਉੱਤੇ ਮਾਰਕਿੰਗ ਆ ਗਈ। ਅਸੀਂ ਵਿਦਆਊਟ ਮਾਰਕਿੰਗ, ਵਿਦਆਊਟ ਉਹਦੀ ਸਟਰੈਂਥ ਚੈੱਕ ਕੀਤੇ ਬਿਨਾਂ ਇਹ ਨਟ ਬੋਲਟ ਨਾ ਵੇਚ ਸਕਦੇ ਹਾਂ, ਨਾ ਲਗਾ ਸਕਦੇ ਹਾਂ, ਤਾਂ ਰੁਕ ਜਾਂਦਾ ਕੰਮ। ਮੈਂ ਕਹਿੰਦਾ ਮਹੀਨਿਆਂ ਬੱਧੀ ਵੀ ਕੰਮ ਰੁਕ ਜਾਂਦਾ ਇੱਕ ਨਟ ਨੂੰ ਲੈ ਕੇ।
ਤਾਂ ਕਿਉਂਕਿ ਇਹਨਾਂ ਅਸੀਂ ਕਹਿ ਸਕਦੇ ਹਾਂ ਨਟਾਂ ਦੇ ਨਾਲ ਮਸ਼ੀਨ ਜਿਹੜਾ ਸਾਰਾ ਸਰਕਲ ਚੱਲ ਰਿਹਾ ਹੁੰਦਾ, ਗੈਸ ਲੀਕ ਲਾ ਲਓ ਜਾਂ ਪੈਟਰੋਲ ਲਾ ਲਓ, ਹਲਕੀ ਜਿਹੀ ਲੀਕ ਨਾਲ ਵੀ ਵੱਡਾ ਨੁਕਸਾਨ ਹੋ ਜਾਂਦਾ।
ਹਾਂਜੀ, ਹਲਕੀ ਲੀਕ। ਹਾਂਜੀ। ਜਿਹੜਾ ਇਹ ਸਪੈਸ਼ਲ ਬੋਲਟਿੰਗ ਆ ਗਈ, ਇਹ -75 ਫਾਰਨਹਾਈਟ ਤੋਂ ਲੈ ਕੇ 350 ਫਾਰਨਹਾਈਟ ਤੱਕ, ਤੁਸੀਂ ਕਹਿ ਸਕਦੇ ਹੋ ਕਿ ਇਹ ਅਲਾਸਕਾ 'ਚ ਵੀ ਲੱਗੂਗਾ ਤੇ ਇਹ ਦੁਬਈ ਦੇ ਵਿੱਚ ਵੀ ਲੱਗੂਗਾ, ਠੀਕ ਹੈ ਨਾ? ਜਿਹੜਾ ਇਹ ਨਟ ਬੋਲਟ ਹੈ, ਇਹ ਇਸ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਕਿ ਇਹ ਦੋਨਾਂ ਜਗ੍ਹਾ ਦੇ ਉੱਤੇ ਕੰਪੈਟੀਬਲ ਆ ਗਈ। ਦੁਨੀਆ ਦੇ ਵਿੱਚ ਜਿੱਥੇ ਜਿੰਨਾ ਮਿਨੀਮਮ ਟੈਂਪਰੇਚਰ ਦਾ ਕੋਈ ਰੋਲ ਨਹੀਂ ਹੈਗਾ।
ਤਾਂ ਟੈਂਪਰੇਚਰ ਦਾ ਕੋਈ ਉਹ ਨਹੀਂ। ਸਹੀ ਹੈ। ਤਾਂ ਫਿਰ ਫੋਰਨ ਦੇ ਵਿੱਚ ਕੀ ਕੰਮ ਸੀਗਾ ਜਿਹੜਾ ਉੱਥੋਂ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਮਸ਼ੀਨ ਲਾ ਲਓ ਜਾਂ ਇਦਾਂ ਦਾ ਪ੍ਰੋਜੈਕਟ ਇੱਥੇ ਲੈ ਕੇ ਆਏ Punjab?
ਮੈਂ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇੰਜੀਨੀਅਰਿੰਗ ਹੈੱਡ ਸੀਗਾ ਤੇ ਇਹ ਉੱਥੇ ਮੈਂ ਆਲਮੋਸਟ 10 ਸਾਲ ਇੰਜੀਨੀਅਰਿੰਗ ਹੈੱਡ ਦੀ ਜੌਬ ਕੀਤੀ। ਜੌਬ ਕਰਨ ਤੋਂ ਬਾਅਦ ਮੈਂ ਸਿੱਖਿਆ ਕਿ ਵੀ ਹੁਣ Punjab ਚੱਲੀਏ, Punjab ਜਾ ਕੇ ਆਪਣਾ ਕੋਈ ਕੰਮ ਸ਼ੁਰੂ ਕਰੀਏ। ਪਰ ਬਹੁਤ ਹੀ ਜ਼ਿਆਦਾ ਪਿਆਰ ਮਿਲ ਰਿਹਾ, ਸਰਕਾਰ ਵੱਲੋਂ ਬਹੁਤ ਹੀ ਜ਼ਿਆਦਾ ਸਪੋਰਟ ਮਿਲ ਰਹੀ ਹੈ। ਜਿਹੜੇ ਆਪਣੇ ਆਫੀਸਰਸ ਨੇ ਅਲੱਗ-ਅਲੱਗ ਡਿਪਾਰਟਮੈਂਟ ਦੇ, ਜਿਨ੍ਹਾਂ ਨਾਲ ਵੀ ਇਹ ਸਾਡੀ ਮੁਲਾਕਾਤ ਹੋਈ ਆ, ਬਹੁਤ ਹੀ ਪਿਆਰ ਨਾਲ ਉਹਨਾਂ ਨੇ, ਬਹੁਤ ਹੀ ਅਰਜੈਂਸੀ ਦੇ ਨਾਲ ਇਹਨਾਂ ਨੇ ਸਾਰਾ ਕੁਝ ਸਾਨੂੰ ਇਸ਼ੂ ਕਰ।
ਤਾਂ ਜਿਵੇਂ Punjab ਦੇ ਵਿੱਚ ਪਹਿਲਾਂ ਕਹਿੰਦੇ ਸੀ ਵੀ ਆਪਣਾ ਕੰਮ ਹੈ ਭਈ, ਇਹਦਾ ਘਰ ਦੀ ਖੇਤੀ ਹੈ, ਤਾਂ ਹੁਣ ਕਿਤੇ ਨਾ ਕਿਤੇ ਆਸਾਨ ਲੱਗਦਾ, ਆਰਾਮ ਮਿਲਦਾ ਆਪਣੇ ਕੰਮ ਤੇ?
ਹਾਂਜੀ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਜੀ। ਅੱਗੇ ਆਪਣਾ ਘਰ ਆ ਤੇ ਪਿੱਛੇ ਇੰਡਸਟਰੀ ਆ, ਬੱਚੇ ਇੱਥੇ ਨਾਲ, ਬੱਚੇ ਮੇਰੇ US ਤੋਂ ਆਏ ਹੋਏ ਨੇ, ਉਹ ਬਹੁਤ ਲਾਈਕ ਕਰਦੇ ਨੇ ਇਸ ਕੰਮ ਨੂੰ, ਤੇ ਜਦੋਂ ਜੀ ਕਰਦਾ ਸੀ ਆਪਣਾ ਆ ਕੇ ਇੰਡਸਟਰੀ ਦੇ ਕੰਮ ਤੇ ਆ ਗਏ ਜੀ।
ਕੰਮ ਤੇ ਆ ਗਏ। ਸਹੀ ਹੈ,
ਹਾਂ, ਕਿਉਂਕਿ ਸਾਡੀ ਉਹ 8 ਤੋਂ 5 ਵਾਲਾ ਸਰਕਲ ਜਿਹੜਾ ਦੁਨੀਆ ਦੇ ਵਿੱਚ ਉਹ ਕਹਿੰਦਾ ਵੀ 8 ਵਜੇ 5 ਮਿੰਟ ਵੀ ਨਾ ਲੇਟ ਹੋ ਜੇ, ਉਹ ਅਸੀਂ ਹੁਣ ਉਹ ਬੰਦ ਕਰਤਾ। ਹੁਣ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ ਤੇ ਮਰਜ਼ੀ ਦੇ ਨਾਲ ਕੰਮ ਕਰਦੇ ਆ।
ਤਾਂ ਸਕੂਨ ਮਿਲਦਾ ਆਪਣੇ ਕੰਮ ਦੇ ਨਾਲ।
ਬਹੁਤ ਹੀ ਜ਼ਿਆਦਾ ਜੀ। ਮੈਂ ਕਹਿੰਦਾ ਵੀ ਸਕੂਨ ਇਕੱਲਾ ਕੰਮ ਦੇ ਨਾਲ ਨਹੀਂ, ਸਕੂਨ Punjab 'ਚ ਰਹਿ ਕੇ, ਆਪਣੇ ਭਰਾਵਾਂ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ। ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਬਾਈਟ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਮੈਂ ਕਿਹਾ ਵੀ ਮਜ਼ਾ ਆ ਰਿਹਾ ਜੀ।
ਸਹੀ। ਤਾਂ ਪਹਿਲਾਂ ਬਾਈ ਜੀ ਨਾਲ ਇੱਕ ਗੱਲਬਾਤ ਕਰ ਲਈਏ। ਬਾਈ ਜੀ, ਕਿਵੇਂ ਲੱਗਿਆ Punjab ਦੇ ਵਾਸੀਓ ਤੇ ਪਰ ਅਮਰੀਕਾ ਦੇ ਜਿਹੜਾ ਪ੍ਰੋਜੈਕਟ ਹੈ ਉਸ ਤੇ ਕੰਮ ਕਰ ਰਹੇ ਹੋ, ਕਿਵੇਂ ਦਾ ਲੱਗਿਆ?
जी सर, मुझे <clears throat> काफ़ी टाइम हो गया, मैं सर ने मुझे काम बहुत सिखाया। मैं पहले मैंने हेल्पर ही था जो सर के पास मैंने काम किया था। मैंने हेल्पर से सर ने मुझे सारा काम सिखाया और मुझे आज काम करते करते बहुत खुशी होती है।
तो लोग अमेरिका जाते हैं वहाँ का काम सीखने, तो वहाँ का काम Punjab आया है।
Punjab आया, सर ने मुझे Punjab में ये सारा काम सिखा दिया है। आज मैं अपने काम पर बहुत भरोसा करता हूँ, मैं काम करने बहुत भरोसा करता हूँ मैं।
मुझे कोई प्रॉब्लम भी नहीं होती यहाँ पे काम करने में, बहुत अच्छा लगता है यहाँ पे काम करने में।
ਤਾਂ ਭਾਜੀ, ਕਿਵੇਂ ਦੇਖਦੇ ਹੋ ਤੁਸੀਂ, ਬਾਈ ਨੇ ਅਮਰੀਕਾ ਦਾ ਲੋਕ ਸਿੱਖਣ ਜਾਂਦੇ ਨੇ ਤਾਂ ਅਮਰੀਕਾ ਤੋਂ ਕੰਮ ਇੱਥੇ ਆ ਗਿਆ Punjab 'ਚ।
ਸਾਡਾ ਸਾਰਾ ਪਰਿਵਾਰ ਬਾਹਰ ਚਲਾ ਗਿਆ ਜੀ, ਮੇਰੇ ਬੇਟੇ, ਇਹਨਾਂ ਦੇ ਭਤੀਜੇ। ਹੁਣ ਸਾਨੂੰ ਜਦੋਂ ਦੇ ਇਹ ਆਏ ਨੇ, ਸਾਨੂੰ ਉਦੋਂ ਦੀ ਰੌਣਕ ਲੱਗੀ ਹੈ ਸਾਡੇ ਘਰੇ ਤੇ ਸਾਨੂੰ ਬਹੁਤ ਵਧੀਆ ਲੱਗਦਾ।
ਭਾਜੀ, ਕਿੰਨੀ ਕੁ ਖੁਸ਼ੀ ਹੋਈ, ਕਿਉਂਕਿ Punjab ਦੇ ਨੌਜਵਾਨੀ ਦੀ ਗੱਲ ਕਰੀਏ ਤਾਂ ਰੋਜ਼ਗਾਰ ਲੈਣ ਦੇ ਲਈ ਬਾਹਰ ਜਾਂਦੀ ਹੈ, ਪਰ ਉਰੇ ਤੁਸੀਂ ਕਈ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ, ਕਿਉਂਕਿ ਇਸ ਰੋਜ਼ਗਾਰ ਨਾਲ ਕਈ ਘਰ ਚੱਲ ਰਹੇ ਨੇ?
ਕਈ ਘਰ, ਹਾਂਜੀ। ਇਹਦੇ ਵਿੱਚ ਤਾਂ ਇਹ ਤਾਂ ਜ਼ਰੂਰ ਹੈ ਕਿ ਇੱਕ ਤਰ੍ਹਾਂ ਕਹਿੰਦੇ ਵੀ ਆਪਾਂ ਆਪਣੀਆਂ ਜਿਹੜਾ ਕੰਮ ਹੈ ਅਸੀਂ ਉਹਨੂੰ ਵੰਡਿਆ ਸੀ, ਵੰਡ ਸਕੋ ਵਾਲਾ ਕੰਮ ਆ। ਕੰਮ ਤਾਂ ਸਾਡਾ ਅਮਰੀਕਾ 'ਚ ਵੀ ਬਹੁਤ ਵਧੀਆ ਚੱਲ ਰਿਹਾ ਸੀ, ਸੇਮ ਕੰਮ ਸਾਡਾ ਉੱਥੇ ਆ ਬਹੁਤ ਵਧੀਆ। ਉਰੇ ਆ ਕੇ ਮੈਂ ਆਪਣੇ ਪਰਿਵਾਰ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਆਪਣੀ ਸੁਸਾਇਟੀ ਦੇ ਨਾਲ, ਇਹਨਾਂ ਨਾਲ ਨਵੀਂ ਚੀਜ਼ ਇਹਨਾਂ ਨੂੰ ਸਿੱਖਣ ਨੂੰ ਮਿਲੀ, ਨਵਾਂ ਨਵਾਂ ਕੰਮ ਇਹ ਸਿੱਖਣਗੇ, ਨਵੀਂ ਸਕਿੱਲ ਡਿਵੈਲਪ ਹੋਊਗੀ ਤੇ ਅੱਗੇ ਜਾ ਕੇ ਤਰੱਕੀ ਕਰਨਗੇ, ਠੀਕ ਹੈ ਨਾ? ਮੇਰਾ ਤਾਂ ਮੇਨ ਮੋਟੋ ਇਹੀ ਆ ਕਿ ਜਿੰਨਾ ਕੁ ਅਸੀਂ ਤਾਂ ਹੁਣ ਆਲਮੋਸਟ 20 ਸਾਲ ਹੋ ਗਏ ਉੱਥੇ ਆਪਣਾ ਕੰਮ ਕਰ ਲਿਆ, ਜਿੱਥੇ ਤੱਕ ਪਹੁੰਚਣਾ ਸੀ ਅਸੀਂ ਪਹੁੰਚ ਗਏ। ਹੁਣ ਨਵੇਂ ਬੱਚੇ ਨੇ, ਇਹ ਨਵਾਂ ਕੰਮ ਸਿੱਖਣਗੇ, ਅੱਗੇ ਵਧਣਗੇ ਤੇ ਸਾਨੂੰ ਦਿਲ ਨੂੰ ਸਕੂਨ ਤਾਂ ਬਹੁਤ ਜ਼ਿਆਦਾ ਮਿਲਦਾ ਜੀ ਇਸ ਚੀਜ਼ ਦਾ।
ਤਾਂ ਅਮਰੀਕਾ ਦੇ ਵਿੱਚ ਕਈ ਲੰਬੇ ਵਰੇ ਲਾ ਕੇ ਜਿਹੜਾ Punjab ਦੇ ਵਿੱਚ ਆ ਕੇ ਆਪਣੀ ਇੰਡਸਟਰੀ ਦੀ ਸ਼ੁਰੂਆਤ ਕੀਤੀ ਹੈ ਤੇ ਆਪਣੇ ਨਾਮ ਤੋਂ ਜਿਹੜਾ Punjab ਦੇ ਲੋਕਾਂ ਨੂੰ, Punjab ਦੇ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਵੰਡ ਰਹੇ ਨੇ। ਤਾਂ ਇੱਕ ਇਹ ਵੀ ਤੁਹਾਨੂੰ ਵੱਡੀ ਗੱਲ ਦੱਸਦੀ ਹੈ ਕਿ 120 ਜਿਹੜੇ ਲਾਇਸੈਂਸ ਨੇ ਤਾਂ ਹੁਣ ਤੱਕ ਇਸ ਕੰਪਨੀ ਦੇ ਵੱਲੋਂ ਦਿੱਤੇ ਗਏ ਨੇ, ਤਾਂ 120 ਜਗ੍ਹਾ ਇਹ ਜਿਹੜਾ ਕੰਮ ਚੱਲ ਰਿਹਾ। ਤਾਂ Punjab ਦੀ ਗੱਲ ਕਰੀਏ ਤਾਂ Punjab ਦੀ ਇਹ ਪਹਿਲੀ ਜਗ੍ਹਾ ਜ਼ਿਲ੍ਹਾ ਸੰਗਰੂਰ ਦੀ, ਜਿੱਥੇ ਇਹ ਫੈਕਟਰੀ ਲਗਾਈ ਗਈ ਹੈ ਤੇ USA America ਦੀ ਕੰਪਨੀ ਇੱਥੇ ਆ ਕੇ ਜਿਹੜਾ ਆਪਣੇ ਕੰਮ ਦੀ ਸ਼ੁਰੂਆਤ ਕਰ ਰਹੀ ਹੈ ਤੇ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜਾ ਰੋਜ਼ਗਾਰ ਦੇ ਰਹੀ ਹੈ। ਸੰਗਰੂਰ ਤੋਂ ਦਾ scroll Punjab ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।